ਵਾਹਿਗੁਰੂ ਜੀ। ਸੋਹਿਲਾ ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਤਿਤ ਘਰ ਗਾਵਹੁ ਸੋਹਿਲਾ, ਸਿਵਰਿਅਹੁ ਸਿਰਜਣਹਾਰੋ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗਰੀਬ ਨਵਾਜ ਅੰਤਰਜਾਮੀ ਭਗਤ ਵਛਲ ਕਿਰਪਾ ਦੇ ਖਜ਼ਾਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਪਾਵਨ ਪਵਿੱਤਰ ਬਾਣੀ ਸ਼ਾਮ ਦੇ ਸਮੇਂ ਦੀ ਰਹਿਰਾਸ, ਜਿਸ ਦੇ ਵਿੱਚ ਚੌਥੇ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਬਾਣੀ ਸਮਿਲਤ ਹੋਰ ਕੀਤੀ। ਸੋ ਇਸ ਤਰ੍ਹਾਂ ਪਾਵਨ ਸ਼ਬਦ ਸਰਵਣ ਕੀਤੇ ਹਨ ਰਹਿਰਾਸ ਸਾਹਿਬ ਦੇ। ਸੋ ਜਿਸ ਪ੍ਰਕਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਪਵਿੱਤਰ ਹੁਕਮ ਹਰ ਇੱਕ ਸਿੱਖ ਦੇ ਤਾਈਂ ਰਹਿਰਾਸ ਪੜ੍ਹਨ ਦਾ ਰਹਿਤਨਾਮਿਆਂ ਵਿੱਚ ਐਸਾ ਜ਼ਿਕਰ ਆਉਂਦਾ ਹੈ। ਭਾਈ ਪ੍ਰਹਿਲਾਦ ਸਿੰਘ ਦਾ ਰਹਿਤਨਾਮਾ ਜੋ ਹੈ ਉਹਦੇ ਵਿੱਚ ਲਿਖਿਆ, ਰਹਿਰਾਸ ਸਮੇਂ ਗੁਰ ਹੁਕਮ ਕੋ ਪੜ੍ਹੈ ਪ੍ਰੀਤ ਸਤ ਭਾਉ, ਪ੍ਰੇਮ ਸਹਿਤ ਰਸਨਾ ਰਟਹਿ ਪ੍ਰਗਟ ਮਿਲਹਿ ਮੋਹਿ ਆਏ। ਮਹਾਰਾਜ ਦਾ ਹੁਕਮ ਹੈ, ਗੁਰੂ ਦਾ ਹੁਕਮ ਹੈ, ਪਿਆਰ ਨਾਲ ਪੜ੍ਹੇ ਰਹਿਰਾਸ, ਪ੍ਰੇਮ ਸਹਿਤ ਜਦੋਂ ਪੜ੍ਹੇ ਰਟੇਗਾ ਤਾਂ ਉਹ ਸਾਡੇ ਪਾਸ ਆਏਗਾ, ਮਿਲੇਗਾ ਸਾਨੂੰ। ਕਿਉਂਕਿ ਜੇ ਆਪਾਂ ਛੋਟੀ ਚੀਜ਼ ਸਮਝ ਕੇ ਚੱਲਦੇ ਹਾਂ ਫਿਰ ਸ਼ਰਧਾ ਭਾਵਨਾ ਨਹੀਂ। ਬਹੁਤ ਵੱਡੀ ਬਖਸ਼ਿਸ਼ ਰਹਿਰਾਸ ਦੀ ਹੈ ਸਾਡੇ ਤੇ। ਗੁਰਾਂ ਨੇ ਜੋ ਕਿਹਾ ਤਿੰਨ ਕਾਲ ਸੱਤ ਮੰਨਣਾ ਚਾਹੀਦਾ। ਸੋ ਇਸ ਕਰਕੇ ਪੰਚਮ ਪਿਤਾ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਭਾਈ ਗੁਰਦਾਸ ਜੀ ਪਾਸੋਂ ਲਿਖਵਾਏ ਸਨ, ਜੋ ਅੱਜ ਕੱਲ੍ਹ ਸ੍ਰੀ ਕਰਤਾਰਪੁਰ ਸ਼ੀਸ਼ ਮਹਿਲ 'ਚ ਬਿਰਾਜਮਾਨ ਨੇ, ਉਹਨਾਂ ਵਿੱਚ ਰਹਿਰਾਸ ਦੇ ਉਦੋਂ ਕੇਵਲ 5 ਸ਼ਬਦ ਹੀ ਅੰਕਿਤ ਹੋਏ ਸਨ।
ਸੋਦਰ ਵਾਲਾ ਸ਼ਬਦ, ਦੂਸਰਾ ਸੁਣ ਵੱਡਾ ਆਖੈ ਸਭ ਕੋਏ, ਤੀਸਰਾ ਆਖਾਂ ਜੀਵਾਂ ਵਾਲਾ ਸ਼ਬਦ, ਚੌਥਾ ਹਰ ਕੇ ਜਨ ਸਤਿਗੁਰ ਸਤਿਪੁਰਖਾ ਵਾਲਾ, ਪੰਜਵਾਂ ਸ਼ਬਦ ਸੀ ਕਾਹੇ ਰੇ ਮਨ ਚਿਤਵਹਿ ਉਦਮ। ਪੰਜਵੇਂ ਪਾਤਸ਼ਾਹ ਵੇਲੇ ਰਹਿਰਾਸ ਦੇ ਸਮੇਂ ਇਹ ਪੰਜ ਸ਼ਬਦ ਪੜ੍ਹਿਆ ਕਰਦੇ ਸਨ ਸਾਰੇ ਜਾਣੇ। ਪੰਚਮ ਪਾਤਸ਼ਾਹੀ ਤੋਂ ਪਿੱਛੋਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸੰਧਿਆ ਸਮੇਂ 9 ਸ਼ਬਦਾਂ ਦਾ ਪਾਠ ਪ੍ਰਾਰੰਭ ਕਰਵਾਇਆ। ਪੰਜ ਸ਼ਬਦ ਪਿਛਲੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਵਾਲੇ ਅਤੇ ਚਾਰ ਸ਼ਬਦ ਹੋਰ ਜੋ ਮਹਾਰਾਜ ਨੇ ਰਹਿਰਾਸ ਦੇ ਵਿੱਚ ਸਮਿਲਿਤ ਕੀਤੇ, ਸੋ ਪੁਰਖ ਵਾਲਾ ਸ਼ਬਦ, ਤੂੰ ਕਰਤਾ ਸਚਿਆਰ ਮੈਂਡਾ ਸਾਈਂ ਵਾਲਾ ਸ਼ਬਦ, ਤਿਤ ਸਰਵਰੜੈ ਭਈ ਲੈ ਨਿਵਾਸਾ, ਅਤੇ ਚੌਥਾ ਸ਼ਬਦ ਭਈ ਪ੍ਰਾਪਤ ਮਾਨੁਖ ਦੇਹੁਰੀਆ। ਸੋ ਇਸ ਕਰਕੇ ਵਿਚਾਰ ਕੇ ਦੇਖੀਏ ਤਾਂ ਇਹਨਾਂ ਦਾ ਜਿਹੜਾ ਅੰਕ ਹੈ ਉਹ ਵੱਖਰਾ ਹੀ ਦਿੱਤਾ ਹੋਇਆ। ਸੋਦਰ ਤੋਂ ਲੈ ਕੇ ਕਾਹਿਰੇ ਮਨ ਤੱਕ ਪੰਜ ਸ਼ਬਦ ਲਿਖ ਕੇ ਪੰਜ ਲਾ ਦਿੱਤਾ ਉੱਥੇ। ਉੱਥੇ ਆ ਕੇ ਸਮਾਪਤੀ ਸੀਗੀ। ਫਿਰ ਅੱਗੇ ਛੇਵੇਂ ਸ਼ਬਦ ਦੀ ਸਮਾਪਤੀ ਕਰਕੇ ਛੇਵਾਂ ਅੰਕ ਲਿਖਣਾ ਚਾਹੀਦਾ ਸੀ, ਪਰ ਨਹੀਂ ਲਿਖਿਆ। ਛੇਵਾਂ ਸ਼ਬਦ ਸੋ ਪੁਰਖ ਦਾ ਲਿਖ ਕੇ ਫਿਰ ਨਵਾਂ ਅੰਕ 1 ਦਿੱਤਾ ਹੋਇਆ। ਇਹ ਤੋਂ ਇਹ ਚੀਜ਼ ਸਪਸ਼ਟ ਹੁੰਦੀ ਹੈ ਕਿ ਸੋ ਪੁਰਖ ਤੋਂ ਅਗਲੇ ਸ਼ਬਦਾਂ ਦੀ ਮਰਿਆਦਾ ਛੇਵੇਂ ਪਾਤਸ਼ਾਹ ਮਹਾਰਾਜ ਨੇ ਬੰਨੀ। ਇਹਦਾ ਇੱਕ ਵੱਡਾ ਸਬੂਤ ਹੈ ਕਿ ਛੇਵੇਂ ਪਾਤਸ਼ਾਹੀ ਦੇ ਵੱਡੇ ਸਾਹਿਬਜ਼ਾਦੇ ਜੋ ਬਾਬਾ ਗੁਰਦਿੱਤਾ ਜੀ ਸਨ, ਉਹਨਾਂ ਦੇ ਆਪਣੇ ਹੱਥਾਂ ਦਾ ਲਿਖਿਆ ਹੋਇਆ ਇੱਕ ਛੋਟੇ ਆਕਾਰ ਦੀ ਪੋਥੀ, ਜਿਵੇਂ ਗੁਟਕਾ ਕਹਿੰਦੇ ਆ, ਕਰਤਾਰਪੁਰ ਸਾਹਿਬ ਸ਼ੀਸ਼ ਮਹਿਲ ਵਿਖੇ ਹੈ। ਸੋ ਉਸ ਪੋਥੀ ਵਿੱਚ ਰਹਿਰਾਸ ਸਾਹਿਬ ਦੇ 9 ਸ਼ਬਦ ਲਿਖੇ ਹੋਏ ਨੇ, ਸੋਦਰ ਤੋਂ ਲੈ ਕੇ ਭਈ ਪ੍ਰਾਪਤ ਮਾਨੁਖ ਦੇਹੁਰੀਆ ਤੱਕ। ਸੋ ਇਹਦੇ ਅੱਗੇ ਦੋਹਰਿਆਂ ਸਵਈਆਂ ਸਹਿਤ ਚੌਪਈ ਸਾਹਿਬ ਦਾ ਪਾਠ, ਆਨੰਦ ਸਾਹਿਬ ਦਾ ਪਾਠ, ਮੁੰਦਾਵਣੀ ਦਾ ਪਾਠ, ਤਿੱਥੈ ਤੂੰ ਸਮਰੱਥ, ਅੰਤਰ ਗੁਰ ਆਰਾਧਨਾ, ਰੱਖੇ ਰਖਣਹਾਰ, ਇਹ ਸਾਰੀ ਰਹਿਰਾਸ ਪੜ੍ਹਨ ਦੀ ਮਰਿਆਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਪ੍ਰਾਰੰਭ ਕੀਤੀ ਹੈ। ਸੋ ਉਸੇ ਮਰਿਆਦਾ ਅਨੁਸਾਰ ਸਾਰੀ ਰਹਿਰਾਸ ਸਾਹਿਬ ਭਾਈ ਮਨੀ ਸਿੰਘ ਨੇ ਪੰਜ ਗ੍ਰੰਥੀ 'ਚ ਲਿਖੀ ਹੈ। ਸੱਚਖੰਡ ਸ੍ਰੀ ਹਜੂਰ ਸਾਹਿਬ ਹੁਣ ਤੱਕ ਪੰਜ ਗ੍ਰੰਥੀ ਵਾਲੀ ਰਹਿਰਾਸ ਪੜ੍ਹਦੇ ਨੇ। ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਉੱਤੇ ਵੀ ਸੰਪੂਰਨ ਰਹਿਰਾਸ ਦਾ ਪਾਠ ਹੁੰਦਾ ਸੀ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ, ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਉੱਪਰ ਵੀ ਪਹਿਲੇ ਸਮੇਂ ਵਿੱਚ ਸੰਪੂਰਨ ਰਹਿਰਾਸ ਦਾ ਪਾਠ ਹੁੰਦਾ ਸੀ। ਫਿਰ ਸਮਾਂ ਆਇਆ ਹਰਿਮੰਦਰ ਸਾਹਿਬ ਦੇ ਵਿੱਚ ਜਦੋਂ ਸੋ ਅਕਾਲੀ ਲਹਿਰ ਪ੍ਰਾਰੰਭ ਹੋਈ, ਤਿੰਨ ਗ੍ਰੰਥੀ ਸਨ, ਭਾਈ ਜਵਾਹਰ ਸਿੰਘ ਜੀ ਹੈੱਡ ਗ੍ਰੰਥੀ, ਭਾਈ ਸਾਹਿਬ ਹੀਰਾ ਸਿੰਘ ਜੀ, ਭਾਈ ਸਾਹਿਬ ਭਗਤ ਸਿੰਘ ਜੀ, ਇਹ ਸਾਰੇ ਗ੍ਰੰਥੀ ਦੋਹਰੇ ਚੌਪਈਆਂ ਸਮੇਤ ਪੁਰਾਤਨ ਮਰਿਆਦਾ ਅਨੁਸਾਰ ਸੰਪੂਰਨ ਰਹਿਰਾਸ ਪੜ੍ਹਦੇ ਰਹੇ ਨੇ। ਭਾਈ ਜਵਾਹਰ ਸਿੰਘ ਦੇ ਘਰ ਲੜਕਾ ਕੋਈ ਨਹੀਂ ਸੀ। ਬਲੋਚਿਸਤਾਨ ਚਿਮਨ ਦੇ ਇਲਾਕੇ ਇੱਕ ਪ੍ਰੇਮੀ ਦੇ ਘਰ ਸੰਤਾਨ ਨਹੀਂ ਸੀ ਹੁੰਦੀ। ਉਹਨੇ ਗੁਰੂ ਰਾਮਦਾਸ ਜੀ ਦੀ ਮੰਨਤ ਮੰਨੀ, ਜੇਕਰ ਲੜਕਾ ਹੋਵੇਗਾ ਤਾਂ ਪਹਿਲੇ ਆਪ ਜੀ ਦੀ ਭੇਟਾ ਕਰਾਂਗਾ। ਗੁਰੂ ਸਾਹਿਬ ਦੀ ਕਿਰਪਾ ਨਾਲ ਜਦ ਉਹਦੇ ਘਰ ਲੜਕਾ ਹੋਇਆ ਤਾਂ ਮਾਤਾ ਜੀ ਨੇ ਲਿਆ ਕੇ ਉਹ ਲੜਕਾ ਸ੍ਰੀ ਹਰਿਮੰਦਰ ਸਾਹਿਬ ਚੜ੍ਹਾ ਦਿੱਤਾ। ਉਸ ਵੇਲੇ ਉਹ ਲੜਕਾ ਭਾਈ ਜਵਾਹਰ ਸਿੰਘ ਨੇ ਆਪਣਾ ਪੁੱਤਰ ਬਣਾ ਕੇ ਉਹਨੂੰ ਪਾਲਿਆ, ਉਹਦਾ ਨਾਂ ਭਾਈ ਫਤਿਹ ਸਿੰਘ ਰੱਖਿਆ। ਸੋ ਅਕਾਲੀ ਲਹਿਰ ਵੇਲੇ 1920 ਵਿਖੇ ਭਾਈ ਫਤਿਹ ਸਿੰਘ ਜੀ ਹੀ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਨ। ਉਹ ਵੀ ਕਲਗੀਧਰ ਮਹਾਰਾਜ ਦੀ ਮਰਿਆਦਾ ਅਨੁਸਾਰ ਸੰਪੂਰਨ ਰਹਿਰਾਸ ਸਾਹਿਬ ਦਾ ਪਾਠ ਬਹੁਤ ਸਮਾਂ ਕਰਦੇ ਰਹੇ। ਇਹ ਗੱਲ ਸ਼੍ਰੀਮਾਨ ਬ੍ਰਹਮ ਗਿਆਨੀ ਸੰਤ ਅਮੀਰ ਸਿੰਘ ਜੀ ਸੁਣਾਇਆ ਕਰਦੇ ਸਨ। ਪੁਰਾਣੇ ਸਮੇਂ ਦੀਆਂ ਗੱਲਾਂ ਪੁਰਾਣੇ ਬਜ਼ੁਰਗ ਵੀ ਸਾਰੇ ਸੁਣਾਉਂਦੇ ਕਿ ਅਕਾਲੀ ਲਹਿਰ ਸਨ 1920 ਤੋਂ ਚੱਲੀ। ਉਸ ਲਹਿਰ ਦੇ ਸਮੇਂ ਵਿੱਚ ਵੀ 1930 ਤੱਕ ਸੰਪੂਰਨ ਰਹਿਰਾਸ ਦਾ ਪਾਠ ਦੋਹਰੇ ਚੌਪਈਆਂ ਸਮੇਤ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਸੁਣਦੇ ਰਹੇ ਹਾਂ। ਫਿਰ ਕਹਿੰਦੇ ਨੇ ਹੁਸ਼ਿਆਰਪੁਰ ਤੋਂ ਸ੍ਰੀਮਾਨ ਮਹੰਤ ਜਮੀਤ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੋ ਰੁਮਾਲੇ ਤਿੱਲੇ ਵਾਲੇ 1960 ਨੂੰ ਬਣਨ ਵਾਸਤੇ ਭੇਜੇ ਸਨ। ਉਹਨਾਂ ਨੇ ਇੱਕ ਬਿਰਧ ਪ੍ਰੇਮੀ ਭੇਜਿਆ ਸੀ ਜਿਹਦਾ ਨਾਮ ਸੀ ਭਾਈ ਜੈ ਸਿੰਘ। ਉਹਨਾਂ ਨੇ ਆਪਣਾ ਸਾਰਾ ਜ਼ਿਕਰ ਦਾਸ ਨੂੰ ਸੁਣਾਇਆ। ਕਹਿੰਦੇ ਉਸ ਵਕਤ ਮਹਾਂਪੁਰਸ਼ ਦੱਸਦੇ ਹੁੰਦੇ ਸੀ ਕਿ ਮੈਂ ਪਹਿਲੇ ਸਰਗੋਧੇ ਗੁਰਦੁਆਰੇ ਵਿੱਚ ਗ੍ਰੰਥੀ ਸੀ। ਸੋ ਉਸ ਵਕਤ ਕਹਿੰਦੇ ਮੇਰੇ ਹੁੰਦਿਆਂ ਹੀ ਅਕਾਲੀ ਲਹਿਰ ਚੱਲੀ ਆ, ਉਸੇ ਲਹਿਰ ਵਿੱਚ ਮੈਂ ਸ਼ਾਮਲ ਸਾਂ। ਮੈਨੂੰ ਸ੍ਰੀ ਤਰਨਤਾਰਨ ਸਾਹਿਬ 2 ਸਾਲ ਗ੍ਰੰਥੀ ਰੱਖਿਆ 1920 ਤੋਂ 21 ਤੱਕ। ਇਹਦੇ ਵਿੱਚ ਮੈਂ ਆਪ ਕਹਿੰਦੇ ਉੱਥੇ ਪੁਰਾਤਨ ਮਰਿਆਦਾ ਅਨੁਸਾਰ ਦੋਹਰੇ ਚੌਪਈਆਂ ਸਮੇਤ ਰਹਿਰਾਸ ਦਾ ਪਾਠ ਕਰਦਾ ਰਿਹਾ। ਅਤੇ ਜਦ ਵੀ ਮੈਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਆਉਣ ਦਾ ਸਮਾਂ ਮਿਲਦਾ ਤਦ ਮੈਂ ਇੱਥੇ ਵੀ ਭਾਈ ਫਤਿਹ ਸਿੰਘ ਜੀ ਗ੍ਰੰਥੀ ਪਾਸੋਂ ਰਹਿਰਾਸ ਦਾ ਸੰਪੂਰਨ ਪਾਠ ਸੁਣਦਾ। ਸੋਦਰ ਤੋਂ ਲੈ ਕੇ ਭਈ ਪ੍ਰਾਪਤ ਤੱਕ ਅਤੇ ਹਮਰੀ ਕਰੋ ਹਾਥ ਦਰ ਛਤ ਲੈ ਕੇ ਇਤ ਸ੍ਰੀ ਤੱਕ, ਫੇਰ ਮੈਂ ਨਾ ਗਣੇਸ਼ਾ ਪ੍ਰਿਥਮ ਮਨਾਉ ਤੋਂ ਲੈ ਕੇ ਅਖੀਰ ਰੱਖੇ ਰੱਖਣ ਹਾਰ ਤੱਕ ਪੁਰਾਤਨ ਮਰਿਆਦਾ ਰਹਿਰਾਸ ਸਾਹਿਬ ਪੜ੍ਹਨ ਦੀ ਹੈ। ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਸੋ ਮਹਾਰਾਜ ਨੇ ਆਪ ਹੀ ਆਰੰਭ ਕੀਤੀ ਹੈ। ਸ਼੍ਰੀਮਾਨ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲੇ ਦੱਸਿਆ ਕਰਦੇ ਸੀ ਕਿ ਕਲਗੀਧਰ ਮਹਾਰਾਜ ਦੇ ਕਮਰ ਕਸੇ ਦਾ ਜੋ ਗੁਟਕਾ ਹੈ, ਜੋ ਪੋਥੀ ਆ ਉਹਨਾਂ ਦੀ, ਸੋ ਉਹਦੇ ਦਰਸ਼ਨ ਕਹਿੰਦੇ ਅਸੀਂ ਰਾਜਸਥਾਨ ਵਿੱਚ ਧੌਲਪੁਰ ਮਹਿਲਾਂ ਦੇ ਵਿੱਚ ਕੀਤੇ ਆ। ਉਸ ਗੁਟਕੇ 'ਚ ਪੁਰਾਤਨ ਮਰਿਆਦਾ ਵਾਲੀ ਸੰਪੂਰਨ ਰਹਿਰਾਸ ਲਿਖੀ ਹੋਈ ਹੈ। ਕਿਉਂਕਿ ਜਿਹੜੇ ਵੀ ਮਨੁੱਖ ਆਪਣੀ ਸੋ ਮਨ ਦੇ ਮਤ ਅਨੁਸਾਰ, ਦਸ਼ਮੇਸ਼ ਪਿਤਾ ਜੀ ਦੀ ਫਰਮਾਈ ਹੋਈ ਮਰਿਆਦਾ ਅਨੁਸਾਰ ਸੰਪੂਰਨ ਰਹਿਰਾਸ ਦਾ ਪਾਠ ਨਹੀਂ ਪੜ੍ਹਦੇ ਜਾਂ ਨਹੀਂ ਸੁਣਦੇ, ਉਹਨਾਂ ਨੂੰ ਕਲਗੀਧਰ ਮਹਾਰਾਜ ਨਾ ਤਾਂ ਪਿਆਰ ਕਰਦੇ ਨੇ, ਨਾ ਮੁਕਤ ਕਰਦੇ ਨੇ। ਇਸ ਕਰਕੇ ਅਸਲੀਅਤ ਦੱਸ ਦੇਣ ਨਾਲ ਸਾਡੇ ਸਿਰ ਤੋਂ ਗੁਨਾਹ ਉਤਰ ਜਾਂਦਾ। ਕੱਲ ਨੂੰ ਕੋਈ ਇਹ ਨਾ ਕਹੇ ਵੀ ਸਾਨੂੰ ਨਹੀਂ ਸੀ ਦੱਸਿਆ ਕਿਸੇ ਨੇ। ਬਾਣੀ ਵੱਧ ਪੜ੍ਹਨ ਦਾ ਕੋਈ ਨੁਕਸਾਨ ਨਹੀਂ ਆ, ਜੇ ਘੱਟ ਪੜ੍ਹਦੇ ਆ ਤਾਂ ਕੱਲ ਨੂੰ ਜੇ ਪੁੱਛਗਿੱਛ ਹੋਗੀ ਸੋ ਉਹਦਾ ਨੁਕਸਾਨ ਹੈ। ਸੋ ਐਸਾ ਵਿਚਾਰ ਪ੍ਰਿੰਸੀਪਲ ਸੋ ਪ੍ਰੋਫੈਸਰ ਜੋਧ ਸਿੰਘ ਜੀ ਪਟਿਆਲਾ ਯੂਨੀਵਰਸਿਟੀ ਵਾਲਿਆਂ ਨੇ ਵੀ ਦਿੱਤੇ ਸੀ। ਕਹਿੰਦੇ ਮੇਰਾ ਤਾਂ ਖਿਆਲ ਹੈ ਕਿ ਵੱਧ ਬਾਣੀ ਪੜ੍ਹ ਲੈਣੀ ਚੰਗੀ ਆ। ਹਰੇਕ ਬਾਣੀ ਜੇ ਆਪਾਂ ਛੱਡ ਛੱਡ ਕੇ ਛੱਡ ਛੱਡ ਕੇ ਜਾਈਏ, ਨਹੀਂ ਜਾਣੀਏ, ਕੱਲ ਨੂੰ ਕੋਈ ਫੇਰ ਖੋਜ ਹੋ ਜਾਵੇ ਨਵੀਂ ਤੇ ਸਿੱਧ ਹੋ ਜਾਵੇ ਕੋਈ ਚੀਜ਼, ਇਹਦਾ ਮਤਲਬ ਸਾਡੀ ਜਿਹੜੀ ਬੀਤੇ ਸਮੇਂ 'ਚ ਪੜ੍ਹੀ ਹੋਈ ਬਾਣੀ ਆ ਉਹਨੂੰ ਕਹਾਂਗੇ ਉਹ ਵਿਅਰਥ ਹੋ ਗਈ, ਬਈ ਅਸੀਂ ਤਾਂ ਗਲਤੀ ਪੜ੍ਹਦੇ ਰਹੇ। ਸੋ ਐਸਾ ਕਰਨਾ ਹੀ ਕਿਉਂ ਹੈ ਫਿਰ? ਸੋ ਮਹਾਰਾਜ ਨੇ ਰਹਿਰਾਸ ਦੀ ਮਰਿਆਦਾ ਅਨੁਸਾਰ ਦੱਸਿਆ। ਜਦੋਂ ਇੱਕ ਸਮੇਂ ਦੀ ਗੱਲ ਹੈ ਕਿ ਰਾਵੀ ਦਰਿਆ ਦੇ ਕਿਨਾਰੇ ਕਰਤਾਰਪੁਰ ਸਾਹਿਬ 'ਚ ਸੇਵਾ ਕਰਦਿਆਂ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਗੁਰੂ ਨਾਨਕ ਮਹਾਰਾਜ ਕੋਲ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕੋਲੇ, ਮਹਾਰਾਜ ਜੀ ਆਪ ਕਿਰਪਾ ਕਰਕੇ ਮੈਨੂੰ ਸੁੰਨ ਸਮਾਧੀ ਵਾਲਿਆਂ ਦੇ ਦਰਸ਼ਨ ਕਰਵਾ ਦਿਓ, ਕਿਉਂਕਿ ਸੁੰਨ ਸਮਾਧੀ ਵਾਲੇ ਬਹੁਤ ਉੱਪਰ ਹੁੰਦੇ ਨੇ ਅਵਸਥਾ 'ਚ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਬਚਨ ਕਿਹਾ, ਭਾਈ ਪੁਰਖਾ ਨੇਤਰ ਬੰਦ ਕਰ। ਜਾਂ ਉਹਨਾਂ ਨੇ ਨੇਤਰ ਬੰਦ ਕੀਤੇ ਤਾਂ ਕੀ ਦੇਖਿਆ ਕਿ ਕਿਸੇ ਹੋਰ ਹੀ ਦੇਸ਼ 'ਚ ਚਲੇ ਗਏ। ਜਾ ਕੇ ਪੁੱਛਿਆ, ਇਹ ਸੁੰਨ ਸਮਾਧੀਆਂ ਦਾ ਦੇਸ਼ ਹੈ? ਉੱਥੋਂ ਦੇ ਵਾਸੀਆਂ ਨੇ ਕਿਹਾ, ਨਹੀਂ ਜੀ, ਉਹ ਦੇਸ਼ ਤਾਂ ਅੱਗੇ ਹੈ। ਪਰ ਉਹਨਾਂ ਦੇ ਹੱਥ ਮੂੰਹ ਕਾਲੇ ਦੇਖੇ। ਜਾਂ ਅੱਗੇ ਗਏ ਤਾਂ ਉੱਥੋਂ ਦੇ ਵਾਸੀ ਲੋਕਾਂ ਦੇ ਮੁੱਖ ਜਿਹੜੇ ਸੂਰ ਦੇ ਲੱਗੇ ਹੋਏ ਸੀ। ਗੁਰੂ ਅੰਗਦ ਦੇਵ ਮਹਾਰਾਜ ਨੇ ਪੁੱਛਣ ਤੇ ਕਿਹਾ ਕਿ ਸੁੰਨ ਸਮਾਧੀਆਂ ਵਾਲੇ ਕਿੱਥੇ ਨੇ? ਕਹਿੰਦੇ ਉਹ ਤਾਂ ਅੱਗੇ ਨੇ। ਅੱਗੇ ਜਾ ਕੇ ਦੇਖਿਆ ਉਹਨਾਂ ਦੇ ਮੂੰਹ ਪਿਛਲੇ ਪਾਸੇ ਲੱਗੇ ਹੋਏ ਨੇ ਘੁੰਮ ਕੇ। ਉਹ ਤੋਂ ਅੱਗੇ ਜਾ ਕੇ ਧੌਣਾਂ ਵਿੱਚ ਕਿੱਲੇ ਠੋਕੇ ਹੋਏ ਨੇ। ਉਹਨਾਂ ਤੋਂ ਪੁੱਛਿਆ, ਸੁੰਨ ਸਮਾਧੀਆਂ ਵਾਲੇ ਕਿੱਥੇ ਨੇ? ਉਹਨਾਂ ਵੀ ਕਿਹਾ ਅੱਗੇ ਨੇ। ਅੱਗੇ ਜਾ ਕੇ ਸੁੰਦਰ ਸਰੂਪ ਵਾਲੀਆਂ ਪੱਛਰਾਂ ਦੇਖੀਆਂ, ਉਹ ਪੁੱਠੇ ਲਟਕਦੇ ਹੋਏ ਮਨੁੱਖਾਂ ਦਾ ਮਾਸ ਖਾ ਰਹੀਆਂ। ਉਹ ਵਿਚਾਰੇ ਹਾਏ ਹਾਏ ਕਰਕੇ ਕੁਰਲਾ ਰਹੇ ਨੇ। ਉਹਨਾਂ ਨੇ ਵੀ ਸੁੰਨ ਸਮਾਧੀਆਂ ਦਾ ਦੇਸ਼ ਅੱਗੇ ਹੀ ਦੱਸਿਆ। ਜਾਂ ਅੱਗੇ ਗਏ ਤਾਂ ਉਹ ਜਗ੍ਹਾ ਕੋਈ ਆਦਮੀ ਨਹੀਂ ਸੀ। ਸ਼ਾਮ ਹੋਈ, ਸਤਿਗੁਰੂ ਅੰਗਦ ਦੇਵ ਜੀ ਉੱਥੇ ਬੈਠੇ ਰਹੇ। ਦੋ ਘੜੀਆਂ ਰਾਤ ਗਈ ਤੇ ਦੇਵਲੋਕ ਵਿੱਚੋਂ ਦਿਵ ਸਰੂਪ ਉਤਰੇ। ਕੁਦਰਤੀ ਪਲੰਘ ਵਿਛ ਗਏ, ਥਾਲ ਵੀ ਲਗਾਏ, ਉੱਪਰੋਂ ਹੀ ਆਏ। ਸਾਰਿਆਂ ਨੇ ਪ੍ਰਸ਼ਾਦ ਛਕਿਆ। ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਛਕਾਇਆ ਤੇ ਸਤਿਕਾਰ ਨਾਲ ਪਲੰਘ ਤੇ ਬਿਠਾਇਆ।
ਜਾਂ ਪ੍ਰਸ਼ਾਦਾ ਛਕ ਲਿਆ ਤਾਂ ਸਤਿਗੁਰੂ ਅੰਗਦ ਦੇਵ ਮਹਾਰਾਜ ਨੇ ਪੁੱਛਿਆ, ਭਾਈ ਸੁੰਨ ਸਮਾਧੀਆਂ ਦੀ ਇਹੀ ਨਗਰੀ ਹੈ? ਸੋ ਉਹਨਾਂ ਨੂੰ ਕਿਹਾ, ਜੀ ਸਾਨੂੰ ਬੋਲਣ ਦੀ ਲੋੜ ਨਹੀਂ, ਤੁਸੀਂ ਸਾਡੇ ਸਰੀਰ ਨਾਲ ਕੰਨ ਲਗਾ ਕੇ ਸੁਣੋ। ਜਾਂ ਸੁਣਿਆ ਤਾਂ ਸਾਰੇ ਸਰੀਰ ਦੇ ਰੋਮ ਰੋਮ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆ ਰਹੀ ਸੀ, ਤਾਂ ਜਾਣ ਲਿਆ ਕਿ ਇਹੀ ਸੁੰਨ ਸਮਾਧੀਆਂ ਵਾਲੇ ਆ। ਫੇਰ ਪੁੱਛਿਆ ਕਿ ਜੋ ਪਹਿਲਾਂ ਲੋਕਾਂ ਦੇ ਹੱਥ ਮੂੰਹ ਕਾਲੇ ਸਨ, ਅੱਗੇ ਜਾ ਕੇ ਸੂਰ ਦੇ ਮੂੰਹ ਵਾਲੇ ਲੋਕ ਦੇਖਿਓ ਕੌਣ ਸੀ? ਸੋ ਉਹਨਾਂ ਕਿਹਾ ਕਿ ਉਹਨਾਂ ਲੋਕਾਂ ਨੇ ਬਿਪਤਾ ਸਮੇਂ ਲੋੜ ਪੂਰੀ ਕਰਨ ਵਾਸਤੇ ਸੰਗਤ ਵਿੱਚ ਮੰਨਤਾਂ ਮੰਨੀਆਂ, ਅਰਦਾਸਾਂ ਕਰਾਈਆਂ, ਪਰ ਸੁੱਖਣਾ ਨਾ ਦਿੱਤੀਆਂ। ਇਸ ਦੋਸ਼ ਕਰਕੇ ਉਹਨਾਂ ਦੇ ਮੂੰਹ ਕਾਲੇ ਕੀਤੇ ਜਾਂਦੇ ਆ। ਅਤੇ ਸੂਰ ਦੇ ਮੂੰਹ ਵਾਲੇ ਉਹ ਮਨੁੱਖ ਨੇ ਜਿਨ੍ਹਾਂ ਨੇ ਕੋਈ ਦਾਨ ਪੁੰਨ ਨਹੀਂ ਕੀਤਾ ਅਤੇ ਸਿਰਫ ਪਰਾਈ ਨਿੰਦਾ ਹੀ ਕਰਦੇ ਰਹੇ ਨੇ। ਸੋ ਉਹ ਕਿਸੇ ਗੁਰੂ ਪੀਰ ਦੇ ਅੱਗੇ ਨਿਵੇਂ ਹੀ ਨਹੀਂ, ਇਸ ਕਰਕੇ ਉਹਨਾਂ ਦੇ ਮੂੰਹ ਐਸੇ ਲੱਗ ਗਏ ਨੇ। ਫੇਰ ਮਹਾਰਾਜ ਨੇ ਪੁੱਛਿਆ ਕਿ ਅੱਗੇ ਆ ਕੇ ਜਿਨ੍ਹਾਂ ਦੇ ਮੂੰਹ ਪਿੱਠ ਪਿੱਛੇ ਲੱਗੇ ਹੋਏ ਨੇ ਉਹ ਕੌਣ ਨੇ, ਤੇ ਜਿਹੜੇ ਕਿੱਲੇ ਠੁਕੇ ਦੇਖੇ ਨੇ ਉਹਨਾਂ ਨੇ ਕੀ ਮਾੜਾ ਕੰਮ ਕੀਤਾ? ਤਾਂ ਉਹਨਾਂ ਨੇ ਕਿਹਾ ਕਿ ਮਾਤ ਲੋਕ ਦੀ ਧਰਤੀ ਉੱਤੇ ਉਹ ਪੁੰਨ ਦਾ ਸਦਕਾ ਅਮੀਰ ਤਾਂ ਬਣ ਗਏ, ਪਰ ਕਿਸੇ ਸਵਾਲੀ ਦਾ ਸਵਾਲ ਨਾ ਪੂਰਾ ਕੀਤਾ। ਕਿਸੇ ਮੰਗਤੇ ਨੇ ਜੇ ਹੱਥ ਅੱਡ ਕੇ ਕੁਝ ਮੰਗਿਆ ਤਾਂ ਮੂੰਹ ਫੇਰ ਲਿਆ। ਸੋ ਉਹ ਪੁੱਠੇ ਮੂੰਹ ਵਾਲੇ ਬਣਾਤੇ ਪਰਮੇਸ਼ਰ ਨੇ, ਜਿਨ੍ਹਾਂ ਦਾ ਮੂੰਹ ਹੀ ਪੁੱਠਾ ਰਹਿੰਦਾ। ਅਤੇ ਜਿਨ੍ਹਾਂ ਲੋਕਾਂ ਦੀਆਂ ਧੌਣਾਂ ਵਿੱਚ ਕਿੱਲੇ ਠੁਕੇ ਦੇਖੇ ਨੇ, ਉਹਨਾਂ ਨੇ ਕਦੇ ਵੀ ਧਰਮਸ਼ਾਲਾ ਜਾਂ ਗੁਰੂ ਘਰ ਜਾਂ ਸੰਤ ਭਗਤ ਅੱਗੇ ਆਪਣਾ ਸਿਰ ਨਿਵਾਇਆ ਹੀ ਨਹੀਂ, ਝੁਕਾਇਆ ਹੀ ਨਹੀਂ। ਉਹ ਹਮੇਸ਼ਾ ਹੀ ਹੰਕਾਰ ਵਿੱਚ ਆਕੜੇ ਰਹੇ, ਜਿਸ ਕਰਕੇ ਉਹਨਾਂ ਦੀਆਂ ਧੌਣਾਂ ਵਿੱਚ ਕਿੱਲੇ ਠੋਕ ਦਿੱਤੇ ਪਰਮੇਸ਼ਰ ਨੇ। ਸੋ ਅੱਗੇ ਜਿਉਂਦੇ ਪੁਰਖਾਂ ਨੂੰ ਸੁੰਦਰ ਰੂਪ ਵਾਲੀਆਂ ਇਸਤਰੀਆਂ ਖਾ ਰਹੀਆਂ, ਉਹ ਕੀ ਪਾਪ ਕੀਤਾ? ਕਹਿੰਦੇ ਜਿਨ੍ਹਾਂ ਨੇ ਮਾਤ ਲੋਕ ਵਿੱਚ ਆਪਣੀਆਂ ਧੀਆਂ ਭੈਣਾਂ ਦੇ ਪੈਸੇ ਲੈ ਕੇ ਖਾਧੇ ਨੇ, ਉਹ ਆਪਣਾ ਬਦਲਾ ਲੈਣ ਵਾਸਤੇ ਉਹਨਾਂ ਦਾ ਮਾਸ ਵੜ ਵੜ ਖਾਂਦੀਆਂ ਨੇ। ਫੇਰ ਉਹਨਾਂ ਤੋਂ ਪੁੱਛਿਆ, ਤੁਸੀਂ ਇਸ ਵੇਲੇ ਕਿੱਥੋਂ ਆਏ ਹੋ, ਸਾਰਾ ਦਿਨ ਕਿੱਥੇ ਰਹਿੰਦੇ ਹੋ? ਤਾਂ ਉਹਨਾਂ ਕਿਹਾ, ਜੀ ਸੁਣੋ, ਅਸੀਂ ਬੜੇ ਪੁੰਨੀ ਪੁਰਸ਼ ਹਾਂ, ਮਾਤ ਲੋਕ ਵਿੱਚ ਬੜੇ ਪੁੰਨ ਕੀਤੇ, ਨਾਮ ਵੀ ਜਪਿਆ, ਪਰ ਰਹਿਰਾਸ ਦੇ ਸਮੇਂ ਧਰਮਸ਼ਾਲਾ ਜਾਂ ਗੁਰੂ ਘਰ ਨਹੀਂ ਗਏ, ਨਾ ਹੀ ਆਪ ਘਰੇ ਬਹਿ ਕੇ ਰਹਿਰਾਸ ਦਾ ਪਾਠ ਕੀਤਾ। ਜਿਸ ਕਰਕੇ ਅਸੀਂ ਸਾਰਾ ਦਿਨ ਤਾਂ ਨਿਰੰਕਾਰ ਦੇ ਦਰਬਾਰ ਵਿੱਚ ਰਹਿ ਕੇ ਉਹਦਾ ਦਰਸ਼ਨ ਕਰਦੇ ਹਾਂ, ਪਰ ਰਹਿਰਾਸ ਦੇ ਸਮੇਂ ਸੱਚਖੰਡ ਵਿੱਚੋਂ ਕੱਢੇ ਜਾਂਦੇ ਹਾਂ। ਇੱਕ ਪਹਿਰ ਨਿਰੰਕਾਰ ਦੇ ਪਾਸ ਨਹੀਂ ਜਾ ਸਕਦੇ, ਫੇਰ ਜਾਂਦੇ ਹਾਂ। ਇਹ ਸਾਰਾ ਕੌਤਕ ਵਿਖਾ ਕੇ ਸਤਿਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਦੇ ਨੇਤਰ ਖੁਲਵਾਏ ਤੇ ਰਹਿਰਾਸ ਪੜ੍ਹਨ ਦਾ ਮਹਾਤਮ ਆਪਣੀ ਰਸਨਾ ਤੋਂ ਉਚਾਰਨ ਕੀਤਾ। ਸੋ ਇਹ ਜਨਮ ਸਾਖੀ ਭਾਈ ਬਾਲੇ ਵਾਲੀ ਵਿੱਚ 483 ਅੰਗ ਤੇ ਇਹ ਸਾਖੀ ਲਿਖੀ ਹੋਈ ਆ। ਤੋ ਇਸ ਲਈ ਸਰਬੱਤ ਮਾਈ ਭਾਈ ਅੱਗੇ ਬੇਨਤੀ ਹੈ ਕਿ ਰੋਜ਼ਾਨਾ ਹੀ ਸ਼ਾਮ ਵੇਲੇ ਰਹਿਰਾਸ ਦਾ ਪਾਠ ਕਰਿਆ ਕਰੋ, ਤਾਂ ਕਿ ਦਰਗਾਹ ਦੇ ਵਿੱਚ ਸਥਿਤੀ ਹੋਵੇ।
ਜਿਹੜਾ ਮਨੁੱਖ ਸ਼ਾਮ ਵੇਲੇ ਰਹਿਰਾਸ ਦਾ ਪਾਠ ਨਹੀਂ ਕਰਦਾ, ਉਹਨੂੰ ਦਰਗਾਹ ਵਿੱਚ ਢੋਈ ਨਹੀਂ ਮਿਲਦੀ ਅਤੇ 84 ਲੱਖ ਜੂਨੀਆਂ 'ਚ ਫਿਰਦਾ ਰਹਿੰਦਾ। ਇਸ ਉੱਤੇ ਕਲਗੀਧਰ ਮਹਾਰਾਜ ਨੇ ਰਹਿਤਨਾਮਿਆਂ 'ਚ ਲਿਖਵਾਇਆ ਆਪ ਭਾਈ ਨੰਦ ਲਾਲ ਜੀ ਨੂੰ। ਮਹਾਰਾਜ ਬਚਨ ਕਰਦੇ ਚੌਪਈ, ਠੰਡੇ ਪਾਣੀ ਜੋ ਨਹੀਂ ਨਹਾਵੈ, ਬਿਨ ਜਪ ਪੜੇ ਪ੍ਰਸਾਦ ਜੋ ਪਾਵੈ। ਠੰਡੇ ਪਾਣੀ ਦਾ ਭਾਵ ਇੱਥੇ ਬਰਫ਼ ਵਾਲਾ ਪਾਣੀ ਨਹੀਂ, ਸੁਭਾਵਕ ਨਿਕਲਿਆ ਹੋਇਆ ਪਾਣੀ। ਉਹ ਅੱਜ ਕੱਲ੍ਹ ਪਹਿਲਾਂ ਪੰਜਾਬ ਦੇ ਵਿੱਚ ਪੁਰਾਣਿਆਂ ਨੂੰ ਪਤਾ, ਜਿਹੜਾ ਖੂਹ ਚੋਂ ਪਾਣੀ ਨਿਕਲਦਾ ਸੀ ਬੜਾ ਨਿੱਘਾ ਹੁੰਦਾ ਸੀ। ਹੁਣ ਵੀ ਨਲਕਾ ਗੇੜੀਏ ਜਾਂ ਮੋਟਰ ਜੀ ਘਰੇ ਚਲਾ ਲਈਏ, ਪਾਣੀ ਐਨ ਕੋਸਾ ਆਉਂਦਾ ਵਿੱਚੋਂ। ਉਹ ਪਾਣੀ ਦੀ ਗੱਲ ਕੀਤੀ, ਠੰਡਾ ਪਾਣੀ। ਸੋ ਇੱਕ ਐਸਾ ਕਿ ਜਿਵੇਂ ਇੱਥੇ ਆ ਬਰਫ਼ ਜੰਮ ਜਾਂਦੀ ਹੈ, ਬਹੁਤ ਜ਼ਿਆਦਾ ਠੰਡਿਆਈ ਪਾਣੀ ਦੀ, ਫੇਰ ਵੀ ਉਹਨੂੰ ਇੰਨਾ ਕੁ ਕਰੇ ਜਿੰਨਾ ਬਸ ਬਿਲਕੁਲ ਠਾਰ ਜੀ ਭੰਨ ਕੇ। ਬਹੁਤ ਜ਼ਿਆਦਾ ਅੱਗ ਵਰਗੇ ਪਾਣੀ ਨਾਲ ਨਹਾਉਣ ਨਾਲ ਡਾਕਟਰ ਵੀ ਮੰਨਦੇ ਨੇ ਕਿ ਸਰੀਰ ਨੂੰ ਕਈ ਪ੍ਰਕਾਰ ਦੀਆਂ ਬਿਮਾਰੀਆਂ ਹੋ ਸਕਦੀਆਂ, ਪਰ ਜਿਨ੍ਹਾਂ ਨੂੰ ਕਈ ਪ੍ਰਕਾਰ ਦੇ ਰੋਗ ਨੇ ਉਹਨਾਂ ਨੂੰ ਗਰਮ ਪਾਣੀ ਦਾ ਨੁਕਸਾਨ ਨਹੀਂ। ਇਸ ਕਰਕੇ ਬਿਨ ਰਹਿਰਾਸ ਸੰਧਿਆ ਜੋ ਖੋਵੈ, ਕੀਰਤਨ ਪੜ੍ਹੇ ਬਿਨ ਰੈਨ ਜੋ ਸੋਵੈ। ਕੀਰਤਨ ਸੋਹਲਾ ਪੜ੍ਹੇ ਤੋਂ ਬਿਨਾਂ ਜਿਹੜਾ ਸੌਂਦਾ ਹੈ। ਚੁਗਲੀ ਕਰ ਜੋ ਕਾਜ ਵਿਗਾਰ ਹੈ, ਧ੍ਰਿਗ ਤਿਸ ਜਨਮ ਸੋ ਧਰਮ ਵਿਸਾਰੈ। ਚੁਗਲੀ ਕਰਕੇ ਕਿਸੇ ਦਾ ਕੰਮ ਵਿਗਾੜ ਦੇਣਾ, ਧ੍ਰਿਗ ਜਨਮ ਹੈ ਉਹਦਾ। ਕਰੈ ਬਚਨ ਸੋ ਪਾਲੈ ਨਾਹੀ, ਗੋਬਿੰਦ ਸਿੰਘ ਤਿਸ ਠੌਰ ਕਤ ਨਾਹੀ। ਫੇਰ ਭਾਈ ਪ੍ਰਹਿਲਾਦ ਸਿੰਘ ਦੇ ਰਹਿਤਨਾਮੇ 'ਚ ਲਿਖਾਇਆ, ਪ੍ਰਾਤਾ ਕਾਲ ਗੁਰ ਗੀਤ ਨਾ ਗਾਵੈ, ਆਸਾ ਦੀ ਵਾਰ, ਰਹਿਰਾਸ ਬਿਨਾ ਪ੍ਰਸਾਦ ਜੋ ਪਾਵੈ। ਰਹਿਰਾਸ ਪੜ੍ਹੇ ਤੋਂ ਬਿਨਾਂ ਰੋਟੀ ਖਾਣੀ ਹੈ। ਬਾਹਰ ਮੁਖੀ ਸਿੱਖ ਤਿਸ ਜਾਨੋ, ਉਹ ਬਾਹਰਲਾ ਹੀ ਸਿੱਖ ਹੈ, ਬਸ ਸਰੀਰ ਸਰੀਰ ਕਰਕੇ ਬਾਹਰੋਂ ਦਿਖਾਵਾ ਹੀ ਕਰ ਰਿਹਾ ਉਹ। ਜੇ ਰਹਿਰਾਸ ਨਹੀਂ ਪੜ੍ਹੀ ਫਿਰ ਦਿਖਾਵੇ ਦਾ ਸਿੱਖ ਹੈ। ਸਭ ਬਰਤਨ ਮਿਥਿਆ ਤਿਸ ਮਾਨੋ, ਲੱਖ 84 ਭ੍ਰਮਤਾ ਫਿਰੈ, ਬਾਰ ਬਾਰ ਜਗ ਜਨਮੈ ਮਰੈ। ਗੁਰੂ ਬਚਨ ਸਿਉ ਤੂਟਾ ਜਾਏ, ਦਰਗਹਿ ਤਾ ਕਉ ਮਿਲੈ ਸਜਾਏ। ਇਹ ਭਾਈ ਪ੍ਰਹਿਲਾਦ ਸਿੰਘ ਵਾਲੇ ਰਹਿਤਨਾਮੇ 'ਚ ਬਚਨ ਆਏ ਨੇ। ਇਸ ਕਰਕੇ ਰਹਿਰਾਸ ਪੜ੍ਹੇ ਬਿਨਾਂ ਸਮਾਂ ਜੋ ਖੋਵੈ। ਐਸੇ ਅੱਗੇ ਹੋਰ ਬਹੁਤ ਸਾਰੇ ਰਹਿਤਨਾਮੇ 'ਚ ਲਿਖੀਆਂ ਚੀਜ਼ਾਂ। ਤਾਈਓ ਮਹਾਂਪੁਰਸ਼ ਆਮ ਤੌਰ ਤੇ ਦੇਖਿਆ ਗੱਲਾਂ ਬਾਤਾਂ ਕਰਦੇ ਕਰਦੇ ਜੇ ਅਚਾਨਕ ਦੇਖਣ ਸਮਾਂ ਹੋ ਗਿਆ ਰਹਿਰਾਸ ਦਾ, ਉਸੇ ਟਾਈਮ ਉੱਠ ਕੇ ਚਲੇ ਜਾਂਦੇ ਨੇ। ਪਹਿਲਾਂ ਰਹਿਰਾਸ ਪੜ੍ਹੀਏ, ਬਾਕੀ ਗੱਲਾਂ ਬਾਅਦ 'ਚ। ਤਾਂ ਆਓ ਅਗਲੀ ਬਾਣੀ ਜੋ ਨਿਤਨੇਮ ਦੀ ਬਾਣੀ ਹੈ ਸਾਡੀ, ਰਾਤ ਨੂੰ ਕੀਰਤਨ ਸੋਹਿਲਾ ਪੜ੍ਹਦੇ ਹਾਂ। ਕੀਰਤਨ ਸੋਹਿਲਾ ਜੋ ਨਾਮ ਪਿਆ, ਇਹ ਪਹਿਲਾਂ ਪੁਰਾਣੇ ਟਾਈਮ 'ਚ ਹਰਿਮੰਦਰ ਸਾਹਿਬ ਦੇ ਵਿੱਚ ਰਾਗੀ ਗਾ ਕੇ ਪੜ੍ਹਦੇ ਸੀ, ਉਦੋਂ ਕੀਰਤਨ ਸੋਹਿਲਾ ਨਾਮ ਪੈ ਗਿਆ। ਅਥਵਾ ਦੋ ਦੋ ਅੱਖਰ ਨੇ, ਸੋਹਿਲਾ ਨਾਮ ਜਸ ਦਾ ਹੈ, ਕੀਰਤਨ ਨਾਮ ਵੀ ਜਸ ਦਾ ਹੀ ਹੈ, ਇਸ ਕਰਕੇ ਰਹਿਰਾਸ ਕੀਰਤਨ ਸੋਹਿਲਾ ਪਿਆ। ਫਿਰ ਜ਼ਿਆਦਾ ਆਪਣੇ ਆਪ ਨੂੰ ਸਿਆਣੇ ਸਮਝਣ ਵਾਲੇ ਕਿ ਦੁਨੀਆ ਦੇ ਅੰਦਰ ਕੋਈ ਨਵੀਂ ਜਿਹੀ ਗੱਲ ਸ਼ੁਰੂ ਕਰ ਦਈਏ ਤਾਂ ਕਿ ਲੋਕ ਕਹਿਣ ਬੜਾ ਸਿਆਣਾ, ਉਹਨਾਂ ਨੇ ਸੋਹਿਲਾ ਕੱਲਾ ਕਹਿਣਾ ਸ਼ੁਰੂ ਕੀਤਾ। ਇਸ ਕਰਕੇ ਥੋੜ੍ਹੀ ਜਿਹੀ ਇਹਦੇ ਵਿੱਚ ਜਦੋਂ ਬਣਤਰ ਜਿਹੀ ਬਦਲਦੀ ਏ ਤਾਂ ਲੋਕੀ ਕਹਿੰਦੇ ਇਹ ਬਹੁਤ ਵਿਦਵਾਨ ਹੈ, ਪਰ ਕੀਰਤਨ ਸੋਹਿਲਾ ਪੁਰਾਣਾ ਹੀ ਅੱਖਰ ਹੈ। ਸੋ ਮਹਾਰਾਜ ਬਖਸ਼ਿਸ਼ ਕਰਦੇ ਨੇ। ਧੰਨ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਸਵੇਰ ਦੀ ਬਾਣੀ ਬਖਸ਼ਿਸ਼ ਕੀਤੀ ਹੈ। ਸੰਧਿਆ ਸਮੇਂ ਸ਼ਾਮ ਨੂੰ ਰਹਿਰਾਸ ਸਾਹਿਬ ਸ਼ਾਮ ਦੀ ਸੰਧਿਆ ਹੈ। ਕੀਰਤਨ ਸੋਹਿਲਾ ਮਧਿਆਨ ਦੀ ਸੰਧਿਆ ਵਰਣਨ ਕਰਦੇ ਨੇ। ਕੀਰਤਨ ਸੋਹਿਲੇ ਦਾ ਪਾਠ ਪਹਿਲਾਂ ਦੁਪਹਿਰ ਵੇਲੇ ਪੜ੍ਹਦੇ ਹੁੰਦੇ ਸੀ, ਫੇਰ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਬੇਨਤੀ ਪ੍ਰਵਾਨ ਕਰਕੇ ਦੀ ਮਹਾਰਾਜ ਦੀ ਬੇਨਤੀ ਸਰਵਣ ਕੀਤੀ ਕਿ ਧੰਨ ਗੁਰੂ ਨਾਨਕ ਦੇਵ ਨੇ ਰਾਤ ਨੂੰ ਸੌਣ ਵੇਲੇ ਬਾਣੀ ਪੜ੍ਹਨ ਦੀ ਆਗਿਆ ਕਰ ਦਿੱਤੀ। ਉਹ ਇਸ ਤਰ੍ਹਾਂ ਬਚਨ ਹੋਇਆ ਕਿ ਇੱਕ ਦਿਨ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਵਿਖੇ ਦੁਪਹਿਰ ਦੇ ਸਮੇਂ ਤੇ ਆਰਾਮ ਕਰ ਰਹੇ ਸੀ ਪਲੰਘ ਤੇ। ਸਤਿਗੁਰੂ ਅੰਗਦ ਦੇਵ ਮਹਾਰਾਜ ਚਰਨਾਂ ਕਮਲਾਂ ਨੂੰ ਝੱਸ ਰਹੇ ਸੀ। ਚਰਨ ਚਾਪੀ ਕਰਦੇ ਕਰਦੇ ਹੱਥ ਲਿਬੜ ਗਏ, ਅੱਖਾਂ ਖੋਲ੍ਹੀਆਂ ਗਈ, ਵੇਖਿਆ ਕਿ ਗੁਰੂ ਨਾਨਕ ਸਾਹਿਬ ਦੇ ਚਰਨਾਂ ਚੋਂ ਖੂਨ ਨਿਕਲ ਰਿਹਾ ਹੈ। ਤਾਂ ਬੜੇ ਹੈਰਾਨ ਹੋ ਕੇ ਪੁੱਛਦੇ ਗਰੀਬ ਨਵਾਜ, ਆਪ ਕਿਧਰੇ ਬਾਹਰ ਵੀ ਨਹੀਂ ਗਏ, ਕੰਡੇ ਕਿਸ ਪ੍ਰਕਾਰ ਲੱਗ ਗਏ? ਬੂਝਿਓ ਬਹਿਣੇ ਦਵੈ ਬੰਦੇ। ਉਸ ਵਕਤ ਪੁੱਛਿਆ ਦੋਨੋਂ ਹੱਥ ਜੋੜ ਕਰਕੇ, ਕਿਸ ਬਿਧ ਕੰਟਕ ਲਗੇ ਮੁਕੰਦੇ। ਬਾਬਾ ਲਹਿਣਾ ਜੀ ਪੁੱਛਦੇ ਨੇ ਕਿ ਇਹ ਜਿਹੜੇ ਕੰਡੇ ਲੱਗੇ ਨੇ, ਇਹ ਮੁਕਤੀ ਦਾਤਾ ਜੀ ਕੰਡੇ ਲੱਗ ਕਿੱਥੋਂ ਗਏ? ਆਪ ਜੀ ਦੇ ਗਏ ਤਾਂ ਕਿਤੇ ਵੀ ਨਹੀਂ। ਵਹਿਰ ਕਹੂੰ ਅਸ ਠੌਰ ਨ ਮਾਹੀ, ਗਮਨੇ ਪ੍ਰਭੂ ਆਪ ਕਬ ਨਾਹੀ। ਇਹੋ ਜਿਹੇ ਥਾਂ ਵੀ ਨਹੀਂ ਗਏ ਜਿੱਥੇ ਕੰਡੇ ਹੋਣ। ਅਬ ਲਾਗੀ ਹੈ ਪਰਹਿ ਲਖਾਈ, ਇਹ ਕਾਰਨ ਮੁਝ ਦੇਹੁ ਬਤਾਈ। ਹੁਣ ਮੈਨੂੰ ਲੱਗਦਾ ਸੂਲਾਂ ਲੱਗੀਆਂ ਹੋਈਆਂ ਤੁਹਾਡੇ, ਇਹ ਮੈਨੂੰ ਕਾਰਨ ਦੱਸੋ ਕੀ ਹੈ। ਸੁਣ ਕੈ ਸ੍ਰੀ ਗੁਰ ਗਿਰਾ ਅਲਾਈ, ਏਕ ਅਯਾਲੀ ਅਜਾ ਚਰਾਈ। ਇਹ ਗੱਲ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਪੁਰਖਾ, ਬਾਹਰ ਇੱਕ ਅਯਾਲੀ ਬੱਕਰੀਆਂ ਚਰਾਉਂਦਾ ਹੋਇਆ ਕੀਰਤਨ ਸੋਹਲੇ ਦਾ ਪਾਠ ਕਰੀ ਜਾਂਦਾ, ਨਾਲੇ ਤੁਰਿਆ ਜਾਂਦਾ, ਕੰਡੇ ਬਹੁਤ ਸਾਰੇ ਨੇ, ਉਹਦੀ ਅਸੀਂ ਰੱਖਿਆ ਕਰ ਰਹੇ ਹਾਂ। ਉਹ ਕੰਡੇ ਉਹਨੂੰ ਨਹੀਂ ਚੁੱਭਦੇ, ਉਹ ਸਾਨੂੰ ਚੁੱਭ ਰਹੇ ਨੇ, ਕਿਉਂਕਿ ਸਾਡਾ ਇਹ ਨਿਯਮ ਹੈ, ਜਿੱਥੇ ਕੋਈ ਪ੍ਰੇਮ ਨਾਲ ਕੀਰਤਨ ਸੋਹਲੇ ਦਾ ਪਾਠ ਕਰਦਾ, ਅਸੀਂ ਉਹਦੇ ਨਜ਼ਦੀਕ ਹੋ ਕੇ ਸਹਾਇਤਾ ਕਰਦੇ ਹਾਂ। ਮਨ ਇਕਾਂਤ ਹੋਵੈ ਪ੍ਰੀਤ ਯੁਤ ਪੜ੍ਹੈ ਸੋਹਿਲਾ ਸੋਏ, ਕੰਟਕ ਝਾਰ ਅਪਾਰ ਜਹ ਫਿਰਤ ਪ੍ਰੇਮ ਮੈਂ ਹੋਏ। ਉਹ ਦੁੱਖ ਜਿਹੜਾ ਹੁੰਦਾ ਸਿੱਖ ਨੂੰ, ਅਸੀਂ ਝੱਲ ਲੈਂਦੇ ਆਪਣੇ ਉੱਤੇ। ਉਹ ਝਾੜੀਆਂ 'ਚ ਫਿਰਦਾ ਤਾਂ ਹੈ, ਉਹਦੇ ਝਾੜੀਆਂ 'ਚ ਕੰਡੇ ਲੱਗਦੇ ਨੇ, ਪਰ ਕਿਉਂਕਿ ਕੀਰਤਨ ਸੋਹਲੇ ਦੀ ਬਾਣੀ 'ਚ ਇੰਨਾ ਨਿਮਗਨ ਹੈ, ਇਸ ਕਰਕੇ ਉਹਦਾ ਦੁੱਖ ਸਾਡੇ ਤੇ ਹੀ ਸਾਰਾ ਆ ਰਿਹਾ। ਹਵੈ ਸਮੀਪ ਵਿਚਰੋਂ ਤੇ ਸੰਗਾ, ਲਗਨੇ ਦਿਓ ਨ ਕੰਟਕ ਅੰਗਾ।
ਕਹਿੰਦੇ ਜਿਹੜਾ ਸੋਹਿਲੇ ਦਾ ਪਾਠ ਕਰਕੇ ਸੌਂ ਗਿਆ ਜਾਂ ਕਦੇ ਦਿਨੇ ਵਿਚਰਦਾ ਸੀ ਉਦੋਂ, ਕਹਿੰਦੇ ਮੈਂ ਅੰਗ ਸੰਗ ਹੀ ਸਹਾਇਤਾ ਕਰਦਾ, ਕੰਡਾ ਵੀ ਨਹੀਂ ਲੱਗਣ ਦਿੰਦਾ ਉਹਨੂੰ। ਕਹਾਂ ਝਰੀਟ ਲੱਗੀ ਏ ਜਾਨੋ, ਲਹਿਣੇ ਸਾਚ ਬਚਨ ਮਮ ਮਾਨੋ। ਬਾਬਾ ਲਹਿਣਾ ਜੀ ਨੂੰ ਕਹਿਣ ਲੱਗੇ ਕਿ ਸਾਡਾ ਬਚਨ ਬਿਲਕੁਲ ਸੱਚਾ ਕਰਕੇ ਜਾਣਿਓ, ਮੈਂ ਸੱਚ ਕਹਿਣਾ। ਪੜ੍ਹੈ ਸੋਹਿਲਾ ਜੋ ਕਿਤ ਕੋਊ, ਤੇ ਸਮੀਪ ਨਿਸ਼ਚੈ ਮੈਂ ਹੋਊ। ਜਿਹੜਾ ਸੋਹਲੇ ਦਾ ਪਾਠ ਕਰਦਾ ਮੈਂ ਉਹਦੇ ਹਮੇਸ਼ਾ ਕੋਲ ਹੁੰਦਾ, ਉਹਦੇ ਪਹਿਰੇ ਤੇ ਵੀ ਹੁੰਦਾ। ਐਸਾ ਇੱਕ ਪਟਿਆਲੇ ਕੌਤਕ ਹੋਇਆ, ਇੱਕ ਸਿੰਘ ਬਹੁਤ ਅਭਿਆਸੀ, ਚੜ੍ਹਦੀ ਕਲਾ ਵਾਲੇ, ਬੜੀ ਕਿਰਪਾ ਮਹਾਰਾਜ ਦੀ। ਉਹ ਆਪਣੇ ਕੋਈ ਨਾ ਕੋਈ ਕੌਤਕ ਸੁਣਾ ਲਿਆ ਕਰਦੇ ਕਦੇ ਕਦੇ। ਕਹਿੰਦੇ ਸੋਹਿਲਾ ਪੜ੍ਹ ਕੇ ਰਾਤ ਨੂੰ ਸੁੱਤਾ। ਸਵੇਰੇ ਕਹਿੰਦੇ ਜਦੋਂ ਦਿਨ ਜਿਹਾ ਚੜ੍ਹਨ ਲੱਗਿਆ, ਉਹਨੂੰ ਕਹਿੰਦੇ ਮੈਂ ਤਾਂ 2 ਵਜੇ ਉੱਠ ਕੇ ਆਪਣਾ ਨਿਤਨੇਮ ਕਰਕੇ ਕੁਝ ਸਮਾਂ ਫਿਰ 15-20 ਮਿੰਟ ਫੇਰ ਅੱਖਾਂ ਮੀਚ ਕੇ ਪੈ ਜਾਂਦਾ। ਕਹਿੰਦੇ ਮੈਨੂੰ ਆਵਾਜ਼ ਇਉਂ ਸੁਣੀ, ਕਹਿੰਦੇ ਹੁਣ ਚੱਲੀਏ ਬਈ, ਦਿਨ ਚੜ੍ਹ ਗਿਆ, ਵੀ ਨਾਲੇ ਸਿੰਘ ਵੀ ਨਿਤਨੇਮ ਕਰ ਲਿਆ, ਸਾਵਧਾਨ ਹੋ ਗਿਆ, ਚਲੋ। ਦੂਜਾ ਕਹਿੰਦਾ ਚਲੋ ਚੱਲੀਏ ਫਿਰ। ਕਹਿੰਦਾ ਐ ਮੈਨੂੰ ਦੋ ਚੋਲਿਆਂ ਵਾਲੇ ਸਿੰਘ ਜਾਂਦੇ ਦੇਖੇ, ਕਹਿੰਦਾ ਰਾਤ ਨੂੰ ਪਹਿਰੇ ਤੇ ਰਹਿੰਦੇ ਨੇ, ਕਿਸ ਕਰਕੇ? ਜਦੋਂ ਸੋਹਿਲਾ ਪੜ੍ਹ ਲਈਏ। ਉਦੋਂ ਬਾਅਦ ਫਿਰ ਜਪਜੀ ਸਾਹਿਬ ਪੜ੍ਹਨ ਤੇ ਇਹ ਪਹਿਰਾ ਹਟਦਾ, ਪਰ ਉਹ ਕਹਿੰਦਾ ਮੇਰੇ ਉੱਤੇ ਪਹਿਰਾ ਉਹਨਾਂ ਦਾ ਸਾਰੀ ਰਾਤ ਹੀ ਹੁੰਦਾ, ਸੂਰਜ ਦਾ ਚੜ੍ਹਾਓ ਤੋਂ ਪਹਿਲਾਂ ਪਹਿਲਾਂ ਉਹ ਫਿਰ ਚਲੇ ਜਾਂਦੇ ਨੇ। ਇਹ ਚੀਜ਼ਾਂ ਦੇ ਉੱਤੇ ਵਿਸ਼ਵਾਸ ਸਧਾਰਨ ਜਿਹੜੇ ਬੰਦੇ ਵਿਚਾਰੇ ਨੇ, ਕਦੇ ਸੰਗਤ ਨਹੀਂ ਕੀਤੀ, ਕਦੇ ਕਿਸੇ ਗੱਲ ਦਾ ਪਤਾ ਨਹੀਂ, ਉਹ ਇਹੋ ਜਿਹੇ ਬਚਨ ਤੇ ਮੁਨਕਰ ਹੋ ਸਕਦੇ ਵੀ ਐਸਾ ਨਹੀਂ ਹੋ ਸਕਦਾ। ਪਰ ਕਿਉਂਕਿ ਬਹੁਤ ਅੱਗੇ ਲੰਘ ਚੁੱਕੀ ਹੈ ਸੰਗਤ, ਤੁਸੀਂ ਤਾਂ ਹਲੇ ਪਿੱਛੇ ਹੀ ਬੈਠੇ ਹੋ, ਇਸ ਕਰਕੇ ਤੁਹਾਨੂੰ ਯਕੀਨ ਆਉਣਾ ਵੀ ਨਹੀਂ, ਨਾ ਹੀ ਤੁਸੀਂ ਇੱਧਰ ਚੱਲਣਾ ਹੀ ਆ, ਨਾ ਹੀ ਚੱਲੋ ਹੀ, ਠੀਕ ਹੀ ਆ, ਤੁਸੀਂ ਆਰਾਮ ਹੀ ਕਰੋ ਫਿਰ। ਮਹਾਰਾਜ ਜੀ ਇਉਂ ਕਹਿ ਦਿੰਦੇ ਤੁਸੀਂ ਆਰਾਮ ਹੀ ਕਰੋ, ਕੋਈ ਗੱਲ ਨਹੀਂ। ਸੋ ਇਹ ਗੱਲ ਸੁਣ ਕੇ ਬਾਬਾ ਲਹਿਣਾ ਨੇ ਕਿਹਾ, ਮਹਾਰਾਜ ਦਾਸ ਇਸ ਤਕਲੀਫ ਨੂੰ ਸਹਾਰ ਨਹੀਂ ਸਕਦਾ, ਕਿਰਪਾ ਕਰੋ ਇਹ ਸੋਹਲੇ ਸਾਹਿਬ ਦਾ ਪੜ੍ਹਨ ਦਾ ਵੇਲਾ ਕੋਈ ਹੋਰ ਰੱਖ ਦਿਓ। ਬਾਬਾ ਜੀ ਦੀ ਬੇਨਤੀ ਪ੍ਰਵਾਨ ਕਰਕੇ ਮਹਾਰਾਜ ਨੇ ਫਰਮਾਇਆ, ਉਹ ਅਯਾਲੀ ਫਲਾਈ ਜਗ੍ਹਾ ਬੱਕਰੀਆਂ ਚਰਾ ਰਿਹਾ, ਉਹਦੇ ਵੱਲ ਇੱਕ ਸਿੱਖ ਭੇਜ ਕੇ ਬੁਲਾ ਲਓ। ਸੋ ਉਸ ਵਕਤ ਬਾਬਾ ਲਹਿਣਾ ਜੀ ਨੇ ਉਸੇ ਵੇਲੇ ਇੱਕ ਸਿੱਖ ਭੇਜ ਕੇ ਬੁਲਾ ਲਿਆ। ਮਹਾਰਾਜ ਦੇ ਸਾਹਮਣੇ ਖੜਾ ਕਰਕੇ ਬੇਨਤੀ ਕੀਤੀ ਕਿ ਅਯਾਲੀ ਆ ਗਿਆ। ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ, ਭਾਈ ਅੱਗੋਂ ਲਈ ਸੋਹਲੇ ਦਾ ਪਾਠ ਰਾਤ ਨੂੰ ਸੌਣ ਲੱਗੇ ਹੀ ਕਰਨਾ। ਕਿਰਪਾ ਦ੍ਰਿਸ਼ਟ ਕੋ ਦੇਖ ਗੁਸਾਈ, ਤੇ ਅਯਾਲੀ ਸਿਉ ਗਿਰਾ ਅਲਾਈ। ਸੋਵਨ ਸਮੈ ਬਖਾਨੀਏ, ਕੰਠ ਸੋਹਿਲਾ ਜੋਏ। ਅਧਿਕ ਖੁਸ਼ੀ ਬਹੁਰੋ ਕਰੀ, ਦਵੈਤ ਹਿਰਦੈ ਤੇ ਖੋਏ। ਇਉਂ ਮਹਾਰਾਜ ਨੇ ਕਿਹਾ, ਸੋਹਲਾ ਰਾਤ ਨੂੰ ਪੜ੍ਹਨਾ ਬਈ, ਅੱਗੇ ਵਾਸਤੇ ਧਿਆਨ ਰੱਖ। ਹੋਰ ਸਾਰੀ ਸੰਗਤ ਨੂੰ ਵੀ ਸੁਣਾ ਦਿੱਤਾ। ਉਸ ਦਿਨ ਤੋਂ ਲੈ ਕੇ ਫਿਰ ਸਾਰੇ ਗੁਰਸਿੱਖ ਇਹ ਸੋਹਲੇ ਸਾਹਿਬ ਦਾ ਪਾਠ ਰਾਤ ਨੂੰ ਸੌਣ ਲੱਗਿਆਂ ਕਰਨ ਲੱਗ ਪਏ।